ਸਾਡੇ YouTube channel ਸਮਾਈਲਾ ਟਿਊਟੋਰੀਅਲ ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ Videos ਦੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ, ਜਮਾਤ ਦਸਵੀਂ, ਪਾਠ ਤਿੰਨ H T M L ਭਾਗ ਦੋ ਵਿੱਚ ਇਸ ਪਾਠ ਦੇ ਬਹੁ ਪਸੰਦ ਪ੍ਰਸ਼ਨ, ਪੂਰੇ ਰੂਪ ਲਿਖੋ ਅਤੇ ਖਾਲੀ ਥਾਵਾਂ ਪੜਾਂਗੇ। ਤੇ ਇਹ ਵੀਡੀਓ ਜਿਹੜੀ ਹੈ, ਇਹ ਨਿਊ ਸਿਲੇਬਸ ਦੇ ਅਕੋਰਡਿੰਗਲੀ ਤਿਆਰ ਕੀਤੀ ਗਈ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਹੁ ਪਸੰਦ ਪ੍ਰਸ਼ਨ, ਜਿਨ੍ਹਾਂ ਨੂੰ M C Q ਜਾਂ ਬਹੁ ਵਿਕਲਪੀ ਪ੍ਰਸ਼ਨ ਵੀ ਕਿਹਾ ਜਾਂਦਾ ਹੈ। ਤੇ ਪਹਿਲਾ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਲਿਸਟ ਦੀ ਵਰਤੋਂ H T M L documents ਵਿੱਚ ਨਹੀਂ ਕੀਤੀ ਜਾਂਦੀ? ਇਸ ਦੇ ਆਪਸ਼ਨ ਨੇ bulleted list, number list, order list ਜਾਂ ਡਾਟਾ ਲਿਸਟ। ਤੇ ਇਸ ਦਾ ਸਹੀ ਆਨਸਰ ਹੈ ਡਾਟਾ ਲਿਸਟ, ਕਿ H T M L ਦੇ ਵਿੱਚ ਡਾਟਾ ਲਿਸਟ ਨਹੀਂ ਵਰਤੀ ਜਾਂਦੀ। H T M L 'ਚ ਬੁਲੇਟਡ ਲਿਸਟ ਵੀ ਵਰਤੀ ਜਾਂਦੀ ਹੈ, ਨੰਬਰ ਲਿਸਟ ਵੀ ਵਰਤੀ ਜਾਂਦੀ ਹੈ ਤੇ ਨੰਬਰ ਲਿਸਟ ਨੂੰ ਆਰਡਰ ਲਿਸਟ ਵੀ ਕਿਹਾ ਜਾਂਦਾ ਹੈ, ਬਟ ਡਾਟਾ ਲਿਸਟ ਨਹੀਂ ਵਰਤੀ ਜਾਂਦੀ। ਨੰਬਰ ਦੋ, ਆਰਡਰਡ ਅਤੇ ਅਨਆਰਡਰਡ ਲਿਸਟਾਂ ਵਿੱਚ ਲਿਸਟ ਆਈਟਮਾਂ ਨੂੰ ਪਰਿਭਾਸ਼ਿਤ ਕਰਨ ਲਈ ਹੇਠ ਲਿਖਿਆਂ ਵਿੱਚੋਂ ਕਿਹੜਾ ਟੈਗ ਵਰਤਿਆ ਜਾਂਦਾ ਹੈ? ਇਸ ਦੇ ਆਪਸ਼ਨ ਨੇ O L, U L, L I ਤੇ D T। ਤੇ ਇਸ ਦਾ ਸਹੀ ਆਨਸਰ ਹੈ L I। Means ਕਿ ਆਰਡਰ ਲਿਸਟ ਜਿਹੜੀ ਹੈ, ਜੇ ਆਪਾਂ ਲਿਸਟ ਨੂੰ ਇੱਕ ਆਰਡਰ 'ਚ ਲਿਖਦੇ ਹਾਂ, ਚਾਹੇ ਨੰਬਰ ਲਗਾ ਕੇ, ਚਾਹੇ ਅਲਫਾਬੈਟ ਲਗਾ ਕੇ ਜਾਂ ਰੋਮਨ ਲਗਾ ਕੇ, ਤੇ ਅਨਆਰਡਰ ਲਿਸਟ ਹੁੰਦੀ ਹੈ ਜਿਹਦੇ 'ਚ ਆਪਾਂ ਬੁਲੇਟਸ ਵਗੈਰਾ ਵਰਤਦੇ ਹਾਂ। ਤੇ ਦੋਨਾਂ ਲਿਸਟਾਂ ਦੇ ਵਿੱਚ ਲਿਸਟ ਆਈਟਮ ਨੂੰ ਪਰਿਭਾਸ਼ਿਤ ਕਰਨ ਲਈ ਜਿਹੜਾ ਟੈਗ ਵਰਤਿਆ ਜਾਂਦਾ ਹੈ, ਉਸ ਨੂੰ ਕਿਹਾ ਜਾਂਦਾ ਹੈ L I, ਤੇ L I ਦਾ ਮਤਲਬ ਲਿਸਟ ਆਈਟਮ। ਨੰਬਰ ਤਿੰਨ, H T M L document ਵਿੱਚ ਟੇਬਲ ਰੋ ਬਣਾਉਣ ਲਈ ਡੈਸ਼ ਟੈਗ ਦੀ ਵਰਤੋਂ ਹੁੰਦੀ ਹੈ। ਟੇਬਲ ਬਾਰੇ ਦੱਸਣਾ ਚਾਹਾਂਗਾ, ਟੇਬਲ ਜਿਹੜਾ ਹੈ ਰੋਜ਼ ਅਤੇ ਕਾਲਮਾਂ ਦੇ ਮੇਲ ਨਾਲ ਬਣਦਾ ਹੈ। ਇੱਥੇ ਪ੍ਰਸ਼ਨ ਹੈ ਕਿ ਟੇਬਲ ਰੋ ਬਣਾਉਣ ਲਈ ਕਿਹੜਾ ਟੈਗ ਵਰਤਿਆ ਜਾਵੇਗਾ H T M L ਦੇ ਵਿੱਚ? ਇਸ ਦੇ ਆਪਸ਼ਨ ਨੇ ਰੋ, ਟੇਬਲ ਰੋ, T R ਜਾਂ R। ਤੇ ਇਸ ਦਾ ਸਹੀ ਆਨਸਰ ਹੈ T R, ਕਿ H T M L document ਵਿੱਚ ਟੇਬਲ ਦੀ ਰੋ ਬਣਾਉਣ ਲਈ T R tag ਦੀ ਵਰਤੋਂ ਹੁੰਦੀ ਹੈ।
ਨੰਬਰ ਚਾਰ, ਡੈਸ਼ ਐਟਰੀਬਿਊਟ ਦੀ ਵਰਤੋਂ ਕਰਦੇ ਹੋਏ ਅਸੀਂ ਸੈੱਲਾਂ ਵਿਚਕਾਰ ਖਾਲੀ ਜਗ੍ਹਾ ਪਰਿਭਾਸ਼ਿਤ ਕਰ ਸਕਦੇ ਹਾਂ। ਇਸ ਦੇ ਆਪਸ਼ਨ ਨੇ cell spacing, cell padding, row span ਜਾਂ ਕੋਲ ਸਪੈਨ। ਤੇ ਇਸ ਦਾ ਸਹੀ ਆਨਸਰ ਹੈ ਸੈੱਲ ਸਪੇਸਿੰਗ। ਕਿ ਸੈੱਲ ਸਪੇਸਿੰਗ ਐਟਰੀਬਿਊਟ ਦੀ ਵਰਤੋਂ ਕਰਦੇ ਹੋਏ ਅਸੀਂ ਸੈੱਲਾਂ ਵਿਚਕਾਰ ਖਾਲੀ ਥਾਂ ਜਾਂ ਖਾਲੀ ਜਗ੍ਹਾ ਪਰਿਭਾਸ਼ਿਤ ਕਰ ਸਕਦੇ ਹਾਂ। ਪੰਜਵਾਂ ਹੈ, ਜੇਕਰ ਅਸੀਂ ਦੋ ਜਾਂ ਵਧੇਰੇ ਰੋਜ਼ ਦੇ ਸੈੱਲਾਂ ਨੂੰ ਇੱਕ ਸਿੰਗਲ ਸੈੱਲ ਵਿੱਚ ਮਰਜ ਮਰਜ ਕਰਨਾ ਚਾਹੁੰਦੇ ਹਾਂ ਤਾਂ ਅਸੀਂ ਡੈਸ਼ ਐਟਰੀਬਿਊਟ ਦੀ ਵਰਤੋਂ ਕਰਾਂਗੇ। ਇਸ ਦੇ ਆਪਸ਼ਨ ਨੇ cell spacing, cell padding, row span ਜਾਂ ਕੋਲ ਸਪੈਨ। ਤੇ ਇਸ ਦਾ ਸਹੀ ਆਨਸਰ ਹੈ ਰੋ ਸਪੈਨ। ਕਿ ਜੇਕਰ ਅਸੀਂ ਦੋ ਜਾਂ ਵਧੇਰੇ ਰੋਜ਼ ਦੇ ਸੈੱਲਾਂ ਨੂੰ ਇੱਕ ਸਿੰਗਲ ਸੈੱਲ ਵਿੱਚ ਮਰਜ ਮਰਜ ਕਰਨਾ ਚਾਹੁੰਦੇ ਹਾਂ ਤਾਂ ਅਸੀਂ ਰੋ ਸਪੈਨ ਐਟਰੀਬਿਊਟ ਦੀ ਵਰਤੋਂ ਕਰਾਂਗੇ। ਮੀਨਸ ਕਿ ਰੋਜ਼ ਦੇ ਸੈੱਲਾਂ ਨੂੰ ਅਗਰ ਇਕੱਠਾ ਕਰਨਾ ਹੋਵੇ। ਨੈਕਸਟ ਹੈ ਫੁੱਲ ਫਾਰਮਸ, ਕਿ ਹੇਠਾਂ ਦਿੱਤੇ ਟੈਗਸ ਦੇ ਪੂਰੇ ਰੂਪ ਲਿਖੋ। ਨੰਬਰ ਇੱਕ, O L। O L ਇੱਕ ਟੈਗ ਹੈ ਤੇ ਇਸ ਦੀ ਫੁੱਲ ਫਾਰਮ ਹੈ ਆਰਡਰਡ ਲਿਸਟ। ਤੇ O L tag order list ਬਣਾਉਣ ਦੇ ਕੰਮ ਆਉਂਦਾ ਹੈ। ਆਰਡਰ ਲਿਸਟ ਜਿਹਦੇ 'ਚ ਆਪਾਂ ਨੰਬਰ, ਅਲਫਾਬੈਟ ਜਾਂ ਰੋਮਨ ਲੈਂਗੁਏਜ ਵਰਤ ਸਕਦੇ ਹਾਂ। ਨੰਬਰ ਦੋ, U L। U L ਦਾ ਮਤਲਬ ਹੁੰਦਾ ਹੈ ਅਨਆਰਡਰਡ ਲਿਸਟ, ਕਿ ਜਿਹੜੀ ਲਿਸਟ ਦੇ ਵਿੱਚ ਅਸੀਂ ਨੰਬਰਾਂ ਦੀ ਥਾਂ ਤੇ ਬੁਲੇਟਸ ਯੂਜ਼ ਕਰੀਏ, ਸਰਕਲ ਯੂਜ਼ ਕਰੀਏ ਜਾਂ ਸਕੁਅਰ ਯੂਜ਼ ਕਰੀਏ, ਉਸ ਨੂੰ ਅਨਆਰਡਰ ਲਿਸਟ ਕਿਹਾ ਜਾਂਦਾ ਹੈ। ਨੰਬਰ ਤਿੰਨ, D L। D L ਦਾ ਮਤਲਬ ਡੈਫੀਨੇਸ਼ਨ ਲਿਸਟ। ਡੈਫੀਨੇਸ਼ਨ ਲਿਸਟ ਜਿਹੜੀ ਹੈ, ਇਹ ਵੀ ਇੱਕ ਲਿਸਟ ਬਣਾਉਣ ਦੀ ਕੈਟਾਗਰੀ ਹੈ। ਇਹ 'ਚ ਆਪਾਂ ਉੱਪਰ ਹੈਡਿੰਗ ਲਿਖ ਦਿੰਦੇ ਹਾਂ ਤੇ ਹੈਡਿੰਗ ਦੇ ਨੀਚੇ ਉਸ ਨੂੰ ਡਿਫਾਈਨ ਕਰ ਦਿੰਦੇ ਹਾਂ। ਨੰਬਰ ਚਾਰ, L I। L I ਦਾ ਪੂਰਾ ਨਾਮ ਹੈ ਲਿਸਟ ਆਈਟਮ। ਜਦੋਂ ਅਸੀਂ ਆਰਡਰ ਲਿਸਟ ਅਤੇ ਅਨਆਰਡਰ ਲਿਸਟ ਦੇ ਅੰਦਰ ਆਈਟਮਸ ਲਿਖਣੀਆਂ ਹੋਣ, ਉਹਦੇ ਲਈ ਅਸੀਂ L I tag ਦੀ ਵਰਤੋਂ ਕਰਾਂਗੇ। ਨੰਬਰ ਪੰਜ, D T। D T ਨੂੰ ਡੈਫੀਨੇਸ਼ਨ ਟਾਈਟਲ ਜਾਂ ਡਾਟਾ ਟਰਮ ਵੀ ਕਿਹਾ ਜਾਂਦਾ ਹੈ। ਇਸ ਦੀ ਵਰਤੋਂ ਡੈਫੀਨੇਸ਼ਨ ਲਿਸਟ ਦੇ ਅੰਦਰ ਕੀਤੀ ਜਾਂਦੀ ਹੈ, ਮੀਨਸ ਕਿ ਟਾਈਟਲ ਦੇਣ ਲਈ ਜਾਂ ਹੈਡਿੰਗ ਦੇਣ ਲਈ। ਨੰਬਰ ਛੇ, D D। D D ਦੀ ਫੁੱਲ ਫਾਰਮ ਹੈ ਡਾਟਾ ਡੈਫੀਨੇਸ਼ਨ ਜਾਂ ਡੈਫੀਨੇਸ਼ਨ ਡਿਸਕ੍ਰਿਪਸ਼ਨ। ਇਸ ਦੀ ਵਰਤੋਂ ਵੀ ਡੈਫੀਨੇਸ਼ਨ ਲਿਸਟ ਵਿੱਚ ਕੀਤੀ ਜਾਂਦੀ ਹੈ। ਡੈਫੀਨੇਸ਼ਨ ਲਿਸਟ ਦੇ ਅੰਦਰ ਟਾਈਟਲ ਦੇਣ ਲਈ D T tag ਦੀ ਵਰਤੋਂ ਹੁੰਦੀ ਹੈ ਤੇ ਨੀਚੇ ਉਹਦੀ ਪਰਿਭਾਸ਼ਾ ਦੇਣ ਲਈ ਡਾਟਾ ਡੈਫੀਨੇਸ਼ਨ ਜਾਂ ਡੈਫੀਨੇਸ਼ਨ ਡਿਸਕ੍ਰਿਪਸ਼ਨ ਦੀ ਵਰਤੋਂ ਹੁੰਦੀ ਹੈ।
ਨੰਬਰ ਸੱਤ, T R। T R tag ਦਾ ਪੂਰਾ ਨਾਮ ਹੈ ਟੇਬਲ ਰੋ। ਇਸ ਦੀ ਵਰਤੋਂ ਟੇਬਲ ਟੈਗ ਦੇ ਅੰਦਰ ਰੋ ਬਣਾਉਣ ਲਈ ਕੀਤੀ ਜਾਂਦੀ ਹੈ। ਨੰਬਰ ਅੱਠ, T H। T H ਦਾ ਪੂਰਾ ਨਾਮ ਹੈ ਟੇਬਲ ਹੈਡਿੰਗ। ਟੇਬਲ ਦੇ ਵਿੱਚ ਜਿਹੜੇ ਉੱਪਰ ਹੈਡਿੰਗ ਲਿਖਦੇ ਹਾਂ, ਜਿਵੇਂ ਕਿ ਨੇਮ, ਰੋਲ ਨੰਬਰ, ਕਲਾਸ, ਉਹ ਸਾਡੇ ਕੀ ਹੁੰਦੇ ਆ? ਹੈਡਿੰਗ। ਬਾਕੀ ਡਾਟਾ ਅਸੀਂ ਉਹਦੇ ਨੀਚੇ ਲਿਖਦੇ ਹਾਂ। ਮੀਨਸ ਜਿਹੜੀ ਟੋਪ ਰੋ ਹੁੰਦੀ ਹੈ, ਜਿਹਦੇ 'ਚ ਹੈਡਿੰਗ ਲਿਖੇ ਹੁੰਦੇ ਆ, ਉਸ ਨੂੰ ਬੋਲਦੇ ਆ ਟੇਬਲ ਹੈਡਿੰਗ। ਤੇ ਟੇਬਲ ਦੇ ਅੰਦਰ ਹੈਡਿੰਗ ਬਣਾਉਣ ਲਈ T H tag ਦੀ ਵਰਤੋਂ ਹੁੰਦੀ ਹੈ। ਨੰਬਰ ਨੌਂ, T D। T D ਦੀ ਫੁੱਲ ਫਾਰਮ ਹੈ ਟੇਬਲ ਡਾਟਾ। ਹੁਣ ਜਿਹੜੇ ਤੁਸੀਂ ਹੈਡਿੰਗ ਲਿਖੇ ਹੈ, ਉਹਨਾਂ ਹੈਡਿੰਗਸ ਦੇ ਨੀਚੇ ਕੋਰਸਪੋਂਡਿੰਗਲੀ ਜਦੋਂ ਅਸੀਂ ਡਾਟਾ ਟਾਈਪ ਕਰਨਾ ਹੈ, ਡਾਟਾ ਲਿਖਣਾ ਹੈ, ਉਹਦੇ ਲਈ T D tag ਦੀ ਵਰਤੋਂ ਕਰਾਂਗੇ। ਅੱਗੇ ਹੈ ਖਾਲੀ ਥਾਵਾਂ ਭਰੋ। ਨੰਬਰ ਇੱਕ, H T M L document ਵਿੱਚ ਅਸੀਂ ਡੈਸ਼ ਵੱਖ-ਵੱਖ ਕਿਸਮ ਦੀਆਂ ਲਿਸਟਾਂ ਬਣਾ ਸਕਦੇ ਹਾਂ। H T M L ਦੇ ਅੰਦਰ ਆਪਾਂ ਤਿੰਨ ਕਿਸਮ ਦੀਆਂ ਲਿਸਟਾਂ ਬਣਾ ਸਕਦੇ ਹਾਂ: ਆਰਡਰ ਲਿਸਟ, ਅਨਆਰਡਰ ਲਿਸਟ ਤੇ ਡੈਫੀਨੇਸ਼ਨ ਲਿਸਟ। ਨੰਬਰ ਦੋ, ਡੈਸ਼ ਲਿਸਟ ਵਿੱਚ ਅਸੀਂ ਸਾਰੀਆਂ ਲਿਸਟ ਆਈਟਮਾਂ ਨੂੰ ਬੁਲੇਟਸ ਨਾਲ ਮਾਰਕ ਕੀਤਾ ਜਾ ਜਾਂਦਾ ਹੈ। ਤੇ ਇਸ ਦਾ ਆਨਸਰ ਹੈ ਅਨਆਰਡਰਡ। ਮੀਨਸ ਕਿ ਅਨਆਰਡਰਡ ਲਿਸਟ ਵਿੱਚ ਸਾਰੀਆਂ ਲਿਸਟ ਆਈਟਮਾਂ ਨੂੰ ਬੁਲੇਟਸ ਨਾਲ ਮਾਰਕ ਕੀਤਾ ਜਾਂਦਾ ਹੈ। ਬੁਲੇਟਸ ਮਤਲਬ ਸਿੰਬਲਸ ਦੇ ਨਾਲ। ਜੇ ਆਪਾਂ ਨੰਬਰ ਲੈਣੇ ਹੈ ਤਾਂ ਉਹਦੇ ਲਈ ਆਰਡਰ ਲਿਸਟ ਦੀ ਵਰਤੋਂ ਕਰਾਂਗੇ। ਨੰਬਰ ਤਿੰਨ, ਡੈਸ਼ ਲਿਸਟ ਇੱਕ ਲਿਸਟ ਦੇ ਅੰਦਰ ਇੱਕ ਹੋਰ ਲਿਸਟ ਹੁੰਦੀ ਹੈ। ਤੇ ਇਸ ਦਾ ਆਨਸਰ ਹੈ ਨੈਸਟਡ ਲਿਸਟ, ਕਿ ਨੈਸਟਡ ਲਿਸਟ ਵਿੱਚ ਇੱਕ ਲਿਸਟ ਦੇ ਅੰਦਰ ਇੱਕ ਹੋਰ ਲਿਸਟ ਹੁੰਦੀ ਹੈ। ਇਹਨੂੰ ਨੈਸਟਿੰਗ ਲਿਸਟ ਵੀ ਕਿਹਾ ਜਾ ਸਕਦਾ ਹੈ। ਨੰਬਰ ਚਾਰ, ਡੈਸ਼ ਟੈਗ ਦੀ ਵਰਤੋਂ ਟੇਬਲ ਹੈਡਿੰਗਸ ਨੂੰ ਪਰਿਭਾਸ਼ਿਤ ਕਰਨ ਲਈ ਕੀਤੀ ਜਾਂਦੀ ਹੈ। ਇਸ ਦਾ ਆਨਸਰ ਹੈ T H। ਕਿ T H ਮਤਲਬ ਟੇਬਲ ਹੈਡਿੰਗ। ਟੇਬਲ ਦੇ ਅੰਦਰ ਜਿਹੜੀ ਹੈਡਿੰਗ ਰੋ ਹੈ ਜਾਂ ਹੈਡਰ ਰੋ ਹੈ, ਉਹਨੂੰ ਬਣਾਉਣ ਲਈ T H tag ਦੀ ਵਰਤੋਂ ਹੁੰਦੀ ਹੈ। ਨੰਬਰ ਪੰਜ ਹੈ, ਅਸੀਂ ਡੈਸ਼ ਐਟਰੀਬਿਊਟ ਦੀ ਵਰਤੋਂ ਕਰਕੇ ਸਿਰਫ ਸੈੱਲ ਕੰਟੈਂਟਸ ਦੀ ਹੀ ਖੜਵੇਂ ਰੂਪ ਵਿੱਚ ਅਲਾਈਨਮੈਂਟ ਸੈੱਟ ਕਰ ਸਕਦੇ ਹਾਂ। ਤਾਂ ਇਸ ਦਾ ਆਨਸਰ ਹੈ ਵੀ ਅਲਾਈਨ। ਦੋ ਤਰ੍ਹਾਂ ਦੀ ਅਲਾਈਨਮੈਂਟ ਆਪਾਂ ਕਰ ਸਕਦੇ ਹਾਂ, ਇੱਕ ਹੋਰੀਜ਼ੋਨਟਲ ਤੇ ਵਰਟੀਕਲ। ਹੋਰੀਜ਼ੋਨਟਲ ਦੇ ਵਿੱਚ ਲੇਟਵੇਂ ਰੂਪ 'ਚ ਹੁੰਦੀ ਹੈ ਤੇ ਵਰਟੀਕਲ 'ਚ ਖੜਵੇਂ ਰੂਪ 'ਚ। ਤੇ ਜੇ ਆਪਾਂ ਹੋਰੀਜ਼ੋਨਟਲ ਕਰਨੀ ਹੈ, ਉਹਨੂੰ ਲੈਫਟ, ਰਾਈਟ, ਸੈਂਟਰ ਕਰ ਸਕਦੇ ਹਾਂ। ਤੇ ਜੇਕਰ ਆਪਾਂ ਵਰਟੀਕਲ ਜਾਂ ਖੜਵੇਂ ਰੂਪ 'ਚ ਅਲਾਈਨਮੈਂਟ ਸੈੱਟ ਕਰਨੀ ਹੈ, ਉਹਦੇ ਲਈ ਆਪਾਂ ਵੀ ਅਲਾਈਨ ਐਟਰੀਬਿਊਟ ਦੀ ਵਰਤੋਂ ਕਰਾਂਗੇ, ਕਿ ਵਰਟੀਕਲੀ ਡਾਟਾ ਨੂੰ ਸੈੱਟ ਕਰਨਾ ਟੌਪ ਤੇ, ਬੋਟਮ ਤੇ ਜਾਂ ਸੈਂਟਰ ਵਿੱਚ।
ਨੰਬਰ ਛੇ, ਡੈਸ਼ ਸੈੱਲ ਬਾਰਡਰ ਅਤੇ ਸੈੱਲ ਕੰਟੈਂਟਸ ਵਿਚਕਾਰ ਦੀ ਦੂਰੀ ਨੂੰ ਦਰਸਾਉਂਦਾ ਹੈ। ਤੇ ਇਸ ਦਾ ਆਨਸਰ ਹੈ ਸੈੱਲ ਪੈਡਿੰਗ। ਇਹ ਸੈੱਲ ਪੈਡਿੰਗ ਸੈੱਲ ਬਾਰਡਰ ਅਤੇ ਸੈੱਲ ਕੰਟੈਂਟਸ ਵਿਚਕਾਰ ਦੀ ਦੂਰੀ ਨੂੰ ਦਰਸਾਉਂਦਾ ਹੈ। ਸੈੱਲ ਪੈਡਿੰਗ ਦੀ ਵਰਤੋਂ ਵੀ ਟੇਬਲ ਟੈਗ ਦੇ ਅੰਦਰ ਕੀਤੀ ਜਾਂਦੀ ਹੈ। ਇਹ ਜੋ ਵੀ ਤੁਹਾਨੂੰ ਟੌਪਿਕ ਪੜ੍ਹਾਏ ਹੈ, ਇਸ ਨਾਲ ਰਿਲੇਟਡ ਜਿਹੜੇ ਪ੍ਰੈਕਟੀਕਲ ਟੌਪਿਕ ਨੇ, ਉਹ ਤੁਹਾਡੇ ਆਪਾਂ ਨੈਕਸਟ ਸੈਸ਼ਨ ਵਿੱਚ ਕਵਰ ਕਰਾਂਗੇ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫੇਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।